ਮਾਂ ਬਾਪ ਨੂੰ ਛੱਡ ਕੇ ਜੇਕਰ ਅਸੀਂ ਤੀਰਥ ਨਹਾਉਣ ਜਾਂਦੇ ਹਾਂ, ਤਾਂ ਸਾਡਾ ਤੀਰਥ ਨਿਹਫਲ ਹੈ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ। ਮਾਪਿਆਂ ਦੀ ਸੇਵਾ ਵਰਗਾ ਕੋਈ ਹੋਰ ਤੀਰਥ ਨਹੀਂ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਿਲਣ ਦੁਆਵਾਂ ਮਾਂ ਦੀਆਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਿਲਣ ਦੁਆਵਾਂ ਮਾਂ ਦੀਆਂ ਬਈ। ਦਿਲ ਪੁੱਛਿਆ ਇਹਨਾਂ ਦਾ ਜਾਣੇ ਤੈਨੂੰ ਕਿੰਨਾ ਚਾਹੁੰਦੇ ਨੇ। ਦਿਲ ਪੁੱਛਿਆ ਇਹਨਾਂ ਦਾ ਜਾਣੇ ਤੈਨੂੰ ਕਿੰਨਾ ਚਾਹੁੰਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆ ਜਾਵੇ। ਮਾਂ ਦੇ ਸੀਨੇ ਹੋ ਕੇ ਗੁਜ਼ਰੇ ਜੇ ਕੋਈ ਦੁੱਖ ਆ ਜਾਵੇ। ਬਾਪੂ ਵਾਂਗੂੰ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾ ਜਾਵੇ। ਬਾਪੂ ਵਾਂਗੂੰ ਉਂਗਲ ਫੜਾ ਕੇ ਕਿਹੜਾ ਤੁਰਨ ਸਿਖਾਵੇ। ਜਿੰਨੀ ਵਾਰੀ ਮਰਜ਼ੀ ਡਿੱਗ ਪਈਂ, ਜਿੰਨੀ ਵਾਰੀ ਮਰਜ਼ੀ ਡਿੱਗ ਪਈਂ, ਚੁੱਕ ਕੇ ਸੀਨੇ ਲਾਉਂਦੇ ਨੇ। ਜਿੰਨੀ ਵਾਰੀ ਮਰਜ਼ੀ ਡਿੱਗ ਪਈਂ, ਚੁੱਕ ਕੇ ਸੀਨੇ ਲਾਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਮਾਂ ਬਾਪੂ ਦੀ ਸੂਰਤ ਦੇ ਵਿੱਚ ਰੱਬ ਨਜ਼ਰ ਮੈਨੂੰ ਆਵੇ।
ਮਾਂ ਬਾਪੂ ਦੀ ਸੂਰਤ ਦੇ ਵਿੱਚ ਰੱਬ ਨਜ਼ਰ ਮੈਨੂੰ ਆਵੇ। ਮਾਂ ਕਰਦੀ ਇਹਨਾਂ ਦਾ ਚੰਗੀ ਹੀ ਸੋਚੀ ਜਾਵੇ। ਮਾਂ ਕਰਦੀ ਇਹਨਾਂ ਦਾ ਚੰਗਾ ਹੀ ਸੋਚੀ ਜਾਵੇ। ਹਰ ਸਾਹ ਤੇ ਹੀ ਸੋਚੀ ਜਾਵੇ, ਹਰ ਸਾਹ ਤੇ ਹੀ ਸੋਚੀ ਜਾਵੇ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਿਲਣ ਦੁਆਵਾਂ ਮਾਂ ਦੀਆਂ ਬਈ। ਪਿਆਰ ਬਾਪੂ ਦਾ ਮੁੱਲ ਨਹੀਂ ਮਿਲਣਾ, ਨਾ ਮਿਲਣ ਦੁਆਵਾਂ ਮਾਂ ਦੀਆਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ, ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਰੱਬ ਤੇਰਾ ਤੇਰੇ ਕੋਲ ਜਿੰਨਾ ਚਿਰ ਮਾਪੇ ਜਿਉਂਦੇ ਨੇ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਮਾਂ ਬਾਪ ਦਾ ਪਿਆਰ ਨਹੀਂ ਮਿਲਣਾ, ਹੋਰ ਕਿਤੇ ਭਾਵੇਂ ਜਾਵਾਂ ਬਈ। ਮਾਂ ਬਾਪ ਦਾ ਪਿਆਰ ਨਹੀਂ ਮਿਲਣਾ, ਹੋਰ ਕਿਤੇ ਲੱਖ ਜਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ ਤੋਂ ਠੰਡੀਆਂ ਛਾਵਾਂ ਬਈ। ਵੇਖੀਂ ਕਿਤੇ ਗਵਾ ਨਾ ਬੈਠੀਂ ਸਿਰ।